¡Sí! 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 बुले तागर त लेक्ट ਇਹ ਸੈਕਟਰ ਰਹਿ ਗਿਆ ਇਹਨਾਂ ਨੂੰ ਕਿਸੇ ਦਾ ਕੋਈ ਸ਼ੈ ਹੈ ਕਿ ਬਿਨਾ ਸੈਕਟਰ ਤੋਂ ਇੰਨੀ ਵੱਡੀ ਗੱਲ ਕਰ ਜਾਣਾ ਕੌਣ ਹੈ ਤੇ ਇਨਵੈਸਟਿਗੇਟ ਕਰਨ ਨਹੀਂ ਇਹ ਪਹਿਲੀ ਗੱਲ ਇਹ ਉਹ ਸਕਿਉਰਟੀ ਲਾਈਵ ਹੈ ਸਕਿਉਰਟੀ ਦਾ ਇੱਕ ਬੰਦਾ ਨਹੀਂ ਆਇਆ ਜੋ ਰਿਕਾਰਡ ਹੋ ਰਿਹਾ ਸਕਿਉਰਟੀ ਕਾਦੇ ਵਾਸਤੇ ਕਰਦਾ ਇੱਕ ਬੰਦਾ ਨਹੀਂ ਆਇਆ ਸਕਿਉਰਟੀ ਦਾ ਕੋਈ ਬੰਦਾ ਵੀ ਆਇਆ ਹੋਇਆ ਹੈ ਉਹ ਖੜੇ ਕੋਈ ਨਹੀਂ ਆਇਆ ਕੋਈ ਨਹੀਂ ਆਇਆ ਆ ਜਾਓ ਬੜੇ ਮੈਂ ਆਰੇ ਆਪਾਂ ਕਰੀਏ ਆਪਣੇ ਰਸਤੇ ਵੱਡੀ ਧੀਰਜ ਅਜਾਬ ਹੈ ਜਤੋਹ ਹੋਰ ਬੱਸ ਭੈਣ ਚੋਦੇ ਆ ਆ ਜਲਦੀ ਆਓ ਆਪੜਾ ਭੈਣ ਚੋਲਾਂਦਾ ਏ ਬੋਲੋ ਬ੍ਰਹਮਾੰਨਦ ਗਿਰੀ ਜੀ ਕੀ ਮਾਮਲਾ ਹੋਇਆ ਜੋ ਝੜਪ ਹੋਈ ਹੈ ਮੰਦਰ ਦੇ ਵਿੱਚ ਜਾਂ ਮੰਦਰ ਦੇ ਬਾਹਰ ਕੀ ਮਾਮਲਾ ਹੋਇਆ ਹੈ ਦੇਖੋ ਮੈਂ ਮੇਰੀ ਨੌਲੇਜ ਤੋਂ ਬਾਹਰ ਹੈ ਮੈਨੂੰ ਨਹੀਂ ਸੀ ਪਤਾ ਮੈਂ ਤਾਂ ਸਮੁੱਚੇ ਜਿਹੜੇ ਹਿੰਦੂ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ ਉਹਨਾਂ ਜਥੇਬੰਦੀਆਂ ਨਾਲ ਇਕੱਠਾ ਹੋਇਆ ਸੀ ਤੇ ਉਹੀ ਗੱਲਬਾਤ ਕਰਨ ਵਾਸਤੇ ਡੀ ਸੀ ਸਾਹਿਬ ਨੇ ਤਸਰ ਪੀ ਸਾਹਿਬ ਨੂੰ ਬੁਲਾ ਕੇ ਪਟਿਆਲਾ ਜਿਹੜਾ ਕਾਲੀ ਮਾਤਾ ਮੰਦਿਰ ਦਾ ਵਿਜ਼ਿਟ ਕਰਾਇਆ ਸੀ ਪਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਮਣੀ ਬਾਬੇ ਦੀ ਰਹਿਨਮਾਈ ਚ ਤੇ ਜਦੋਂ ਮੈਂ ਬਾਹਰ ਵੀ ਆਈਪੀ ਗੇਟ ਤੇ ਖੜਾ ਸੀ ਪਿੱਛੋਂ ਆ ਕੇ ਹਮਲਾ ਕਰਕੇ ਜਿਹੜਾ ਇੱਕ ਇੱਟ ਮਾਰ ਕੇ ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਪਰ ਮੇਰੇ ਸਾਥੀ ਆ ਜਾਣਕਾਰਨ ਮੌਕੇ ਤੋਂ ਭੱਜ ਗਏ ਤੇ ਹਮਲਾ ਕਰਨ ਦੇ ਨਾਕਾਮਯਾਬ ਰਹੇ ਜਿੰਨੀ ਕੁ ਸੱਟ ਮਾਰ ਸਕਦੇ ਜਿੰਨੀ ਕੁ ਮਾਰਤੀ ਉਹਨਾਂ ਨੇ ਕੌਣ ਹੈ ਜੀ ਜਿਸ ਵਿਅਕਤੀ ਦਾ ਤੁਸੀਂ ਨਾਮ ਲੈ ਰਹੇ ਹੋ ਕੌਣ ਹੈ ਜੀ ਇਹ ਇੱਕ ਨਸ਼ਾ ਤਸਕਰ ਹੈ ਭਗਵਾ ਪਾ ਕੇ ਰੱਖਦਾ ਹੈ ਸਾਰੀਆਂ ਪ੍ਰਸ਼ਾਦ ਵਾਲੀਆਂ ਦੁਕਾਨਾਂ ਤੇ ਇੱਥੇ ਨਸ਼ੇ ਦੀ ਤਸਕਰੀ ਕਰਾਂਦਾ ਹੈ ਸ਼ਰਧਾਲੂਆਂ ਦੀ ਲੁੱਟ ਕਰਦਾ ਹੈ ਤੇ ਜਾਲੀ ਪ੍ਰਸ਼ਾਦ ਵੇਚਦਾ ਹੈ بڑے ਸੱਟੇ ਦਾ ਧੰਦਾ ਜਿਹੜਾ ਤਵਕਲੀ ਮੋੜ ਦੇ ਇੱਕ ਮੰਦਿਰ ਤੇ ਧਰਮਸ਼ਾਲਾ ਬਣਾਈ ਹੋਈ ਹੈ ਉਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਕਰਦਾ ਜਦੋਂ ਹਮਲਾ ਹੋਇਆ ਤੁਸੀਂ ਉਸ ਸਮੇਂ ਕਿੱਥੇ ਸੀ ਮੈਂ ਕਾਲੀ ਮਾਤਾ ਮੰਦਿਰ ਵੀਆਈਪੀ ਗੇਟ ਤੇ ਬਾਹਰ ਖੜਾ ਸੀ ਜਦੋਂ ਹਮਲਾ ਹੋਇਆ ਤੇ ਉਹਨੂੰ ਹਮਲਾ ਕੀਤਾ ਗਿਆ ਉਹ ਇਕੱਲਾ ਸੀ ਜਾਂ ਉੱਥੇ ਨਹੀਂ ਨਹੀਂ ਉਹਦੇ ਨਾਲ 15 ਤੋਂ 20 ਵਿਅਕਤੀ ਸੀ ਜਿਹੜੇ ਇਕੱਠੇ ਹਮਲਾ ਕਰਨ ਆਏ ਬਾਕੀ ਜਿਹਨੇ ਜਿਹੜੇ ਹਮਲਾ ਕਰਨ ਤੋਂ ਬਾਅਦ ਉੱਥੋਂ ਮੌਕੇ ਤੋਂ ਭੱਜ ਗਏ ਦੇਖਿਆ ਗਿਆ ਪੁਲਿਸ ਪ੍ਰਸ਼ਾਸਨੀ ਮੌਕੇ ਤੇ ਪਹੁੰਚਿਆ ਉਹਨਾਂ ਨੇ ਕੀ ਕਿਹਾ ਜੀ ਕੋਈ ਗੱਲਬਾਤ ਹੋਈ ਹੈ ਦੇਖੋ ਪੁਲਿਸ ਪ੍ਰਸ਼ਾਸਨ ਨੇ ਆਪਣੀ ਕਾਰਵਾਈ ਕਰਨੀ ਹੈ ਜਿਹੜੀ ਜੋਲੀ ਜੀ ਸਾਡੀ ਕਾਰਵਾਈ ਬਣਦੀ ਹੈ ਉਹ ਅਸੀਂ ਆਪਣੀ ਫਿਜ਼ੀਕਲੀ ਉਹ ਕਾਰਵਾਈ ਜ਼ਰੂਰ ਅਮਲੇ ਚ ਲਿਆਵਾਂਗੇ ਆਹ ਘੜੀ ਕੋਈ ਨਹੀਂ ਤੁਸੀਂ ਬੈਠੋ ਬਹੁਤ ਸਾਈਡ ਤੇ ਬੈਠੋ ਜਾ ਲੈਣਾ ਬੋਲਾ ਲੈ ਤੁਸੀਂ ਆਪਣੇ ਕਾਗਜ਼ਾਤ ਲੈ ਕੇ ਆਓ ਆਹ ਆਇਆ ਤੁਸੀਂ ਲੈ ਲਓ ਦੰਤੜੀ i oh ਪਹਿਲੀ ਪ੍ਰਸ਼ਾਸਨ ਦਾ ਫੇਲਰ ਸਾਬਤ ਹੋ ਰਿਹਾ ਹੈ ਇੱਕ ਸੈਕਟਰ ਹੈਗਾ ਇਹਨਾਂ ਨੂੰ ਕਿਸੇ ਦਾ ਕੋਈ ਸ਼ੈ ਹੈ ਬਿਨਾ ਸੈਕਟਰ ਤੋਂ ਇੰਨੀ ਵੱਡੀ ਗੱਲ ਕਰ ਜਾਣਾ ਕੌਣ ਹੈ ਤੇ ਇਨਵੈਸਟਿਗੇਟ ਕਰਨੀ ਇਹ ਪਹਿਲੀ ਗੱਲ ਇਹ ਉਹ ਸਕਿਉਰਟੀ ਲਾਈਵ ਹੈ ਸਕਿਉਰਟੀ ਦਾ ਇੱਕ ਬੰਦਾ ਨਹੀਂ ਆਇਆ ਜੋ ਕਾਰਡ ਹੋ ਰਿਹਾ ਹੈ ਸਕਿਉਰਟੀ ਕਦੇ ਵਾਸਤੇ ਸਰਕਾਰ ਇੱਕ ਬੰਦਾ ਨਹੀਂ ਆਇਆ ਸਕਿਉਰਟੀ ਦਾ ਵੀ ਆਇਆ ਹੋਇਆ ਹੈ ਉਹ ਖੜੇ ਕੋਈ ਨਹੀਂ ਆਇਆ ਕੋਈ ਨਹੀਂ ਆਇਆ ਆ ਜਾਓ ਮਾੜਾ ਮੈਂ ਆ ਰਿਹਾ ਮਾੜਾ ਆਪਣੇ ਡਾਕਟਰ ਆਜਾ ਮੈਂ ਜਤਨ ਕਰੇ ਹੋਰ ਉਹ ਬੱਸ ਭੈਣ ਚੋਤੇ ਭਾਈ ਜਲਦੀ ਆਓ ਆਪਰਾ ਭੈਣ ਖਲਾਉਂਦਾ ਓਏ ਭਾਈ ਤੁਸਾਂ ਕਰੋ ਬ੍ਰਹਮਾਨੰਦ ਗਿਰੀ ਜੀ ਕੀ ਮਾਮਲਾ ਹੋਇਆ ਜੋ ਝੜਪ ਹੋਈ ਹੈ ਮੰਦਰ ਦੇ ਵਿੱਚ ਜਾਂ ਮੰਦਰ ਦੇ ਬਾਹਰ ਕੀ ਮਾਮਲਾ ਹੋਇਆ ਹੈ ਦੇਖੋ ਮੈਂ ਮੇਰੀ ਨੌਲੇਜ ਬਾਰਾ ਹੈ ਮੈਨੂੰ ਨਹੀਂ ਸੀ ਪਤਾ ਮੈਂ ਤਾਂ ਸਮੁੱਚੇ ਜਿਹੜੇ ਹਿੰਦੂ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ ਉਹਨਾਂ ਜਥੇਬੰਦੀਆਂ ਨਾਲ ਇਕੱਠਾ ਹੋਇਆ ਸੀ ਤੇ ਉਹੀ ਗੱਲਬਾਤ ਕਰਨ ਵਾਸਤੇ ਡੀਸੀ ਸਾਹਿਬ ਨੂੰ ਤੇ ਪੰਜਾਬ ਨੂੰ ਬੁਲਾ ਕੇ ਪਟਿਆਲਾ ਜਿਹੜਾ ਕਾਲੀ ਮਾਤਾ ਮੰਦਿਰ ਦਾ ਵਿਜ਼ਿਟ ਕਰਾਇਆ ਸੀ ਪਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਮਣੀ ਬਾਬੇ ਦੀ ਰਹਿਨਮਾਈ ਚ ਤੇ ਜਦੋਂ ਮੈਂ ਬਾਹਰ ਵੀ ਵੀਆਈਪੀ ਗੇਟ ਤੇ ਖੜਾ ਸੀ ਪਿੱਛੋਂ ਆ ਕੇ ਹਮਲਾ ਕਰਕੇ ਜਿਹੜਾ ਇੱਕ ਇੱਟ ਮਾਰ ਕੇ ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਪਰ ਮੇਰੇ ਸਾਥੀ ਆ ਜਾਣ ਕਰਨ ਮੌਕੇ ਤੇ ਭੱਜ ਗਏ ਤੇ ਹਮਲਾ ਕਰਨ ਦੇ ناکਾਮਯਾਬ ਰਹੇ ਜਿੰਨੀ ਕੁ ਸੱਟ ਮਾਰ ਸਕਦੇ ਜਿੰਨੀ ਕੁ ਮਾਰਤੀ ਉਹਨਾਂ ਨੇ ਚ ਕੌਣ ਹੈ ਜੀ ਜਿਸ ਵਿਅਕਤੀ ਦਾ ਤੁਸੀਂ ਨਾਮ ਲੈ ਰਹੇ ਹੋ ਕੌਣ ਹੈ ਜੀ ਉਹ ਇੱਕ ਨਸ਼ਾ ਤਸਕਰ ਹੈ ਭਗਵਾ ਪਾ ਕੇ ਰੱਖਦਾ ਸਾਰੀਆਂ ਪ੍ਰਸ਼ਾਦ ਵਾਲੀਆਂ ਦੁਕਾਨਾਂ ਤੇ ਇੱਥੇ ਨਕਸ਼ੇ ਦੀ ਤਸਕਰੀ ਕਰਾਂਦਾ ਹੈ ਸ਼ਰਧਾਲੂਆਂ ਦੀ ਲੁੱਟ ਕਰਦਾ ਹੈ ਤੇ ਜਾਲੀ ਪ੍ਰਸ਼ਾਦ ਵੇਚਦਾ ਹੈ ਡੜੇ ਸੱਟੇ ਦਾ ਧੰਦਾ ਜਿਹੜਾ ਤਵਕਲੀ ਮੋੜ ਦੇ ਇੱਕ ਮੰਦਿਰ ਤੇ ਧਰਮਸ਼ਾਲਾ ਬਣਾਈ ਹੋਈ ਹੈ ਉਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਕਰਦਾ ਜਦੋਂ ਹਮਲਾ ਹੋਇਆ ਤੁਸੀਂ ਉਸ ਸਮੇਂ ਕਿੱਥੇ ਸੀ ਮੈਂ ਕਾਲੀ ਮਾਤਾ ਮੰਦਿਰ ਵੀਆਈਪੀ ਗੇਟ ਤੇ ਬਾਹਰ ਖੜਾ ਸੀ ਜਦੋਂ ਹਮਲਾ ਹੋਇਆ ਤੇ ਤੁਹਾਨੂੰ ਹਮਲਾ ਕਿੱਥੇ ਗਿਆ ਉਹ ਇਕੱਲਾ ਸੀ ਜਾਂ ਉਸਦੇ ਨਹੀਂ ਨਹੀਂ ਉਹਦੇ ਨਾਲ 15 ਤੋਂ 20 ਵਿਅਕਤੀ ਸੀ ਜਿਹੜੇ ਇਕੱਠੇ ਹਮਲਾ ਕਰਨ ਆਏ ਬਾਕੀ ਜਿਹਨੇ ਜਿਹੜੇ ਹਮਲਾ ਕਰਨ ਤੋਂ ਬਾਅਦ ਉੱਥੋਂ ਮੌਕੇ ਤੋਂ ਭੱਜ ਗਏ ਦੇਖਿਆ ਗਿਆ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਉਹਨਾਂ ਨੇ ਕੀ ਕਿਹਾ ਜੀ ਕੋਈ ਗੱਲਬਾਤ ਹੋਈ ਹੈ ਦੇਖੋ ਪੁਲਿਸ ਪ੍ਰਸ਼ਾਸਨ ਨੇ ਆਪਣੀ ਕਾਰਵਾਈ ਕਰਨੀ ਹੈ ਜਿਹੜੀ ਜੋਲੀ ਜੀ ਸਾਡੀ ਕਾਰਵਾਈ ਬਣਦੀ ਹੈ ਉਹ ਅਸੀਂ ਆਪਣੀ ਫਿਜ਼ੀਕਲੀ ਉਹ ਕਾਰਵਾਈ ਜ਼ਰੂਰ ਅਮਲੇ ਚ ਲਿਆਵਾਂਗੇ ਜਾ ਲੈ ਬਲਾ ਲੈ ਤੁਸੀਂ ਆਪਣੇ ਕਾਗਜ਼ਾ ਲੈ ਕੇ ਆਓ ਡਾਕਟਰ ਜੀ ਤੰਤਰ ਡਾਕਟਰ ਜੀ ਅੱਜ ਆਹ ਅੱਗੇ ਵੀ ਨਾ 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 ਪਾਸੇ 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 ਏ ਕੀ ਨਾ ਹੋਵੇ ਸਹਿਮ ਨਾ ਹੋਵੇ ਇਹ ਤਾਂ ਟੋਟਲੀ ਪ੍ਰਸ਼ਾਸਨ ਦਾ ਫੇਲਰ ਸਾਹਿਬ ਇਹ ਕਿ ਸ਼ੈਟਰ ਹੈਗਾ ਇਹਨਾਂ ਨੂੰ ਕਿਸੇ ਦਾ ਕੋਈ ਸ਼ੈ ਹੈ ਇਹ ਤਾਂ ਬਿਨਾ ਸੈਂਟਰ ਤੋਂ ਇੰਨੀ ਵੱਡੀ ਗੱਲ ਕਰ ਜਾਣਾ ਕੌਣ ਹੈ ਤੇ ਇਨਵੈਸਟੀਗੇਟ ਕਰਨ

ਬ੍ਰਹਮਾਨੰਦ ਗਿਰੀ ਜੀ ਕੀ ਮਾਮਲਾ ਹੋਇਆ ਜੋ ਝੜਪ ਹੋਈ ਹੈ ਮੰਦਰ ਦੇ ਵਿੱਚ ਜਾਂ ਮੰਦਰ ਦੇ ਬਾਹਰ ਕੀ ਮਾਮਲਾ ਹੋਇਆ ਹੈ ਦੇਖੋ ਮੈਨ ਮੇਰੀ ਨੌਲੇਜ ਤੋਂ ਬਾਹਰ ਹੈ ਮੈਨੂੰ ਨਹੀਂ ਸੀ ਪਤਾ ਮੈਂ ਤਾਂ ਸਮੁੱਚੇ ਜਿਹੜੇ ਹਿੰਦੂ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ ਉਹਨਾਂ ਜਥੇਬੰਦੀਆਂ ਨਾਲ ਇਕੱਠਾ ਹੋਇਆ ਸੀ ਤੇ ਉਹੀ ਗੱਲਬਾਤ ਕਰਨ ਵਾਸਤੇ ਡੀਸੀ ਸਾਹਿਬ ਨੂੰ ਤੇ ਐਸਐਸਪੀ ਸਾਹਿਬ ਨੂੰ ਬੁਲਾ ਕੇ ਪਟਿਆਲਾ ਜਿਹੜਾ ਕਾਲੀ ਮਾਤਾ ਮੰਦਰ ਦਾ ਵਿਜ਼ਿਟ ਕਰਾਇਆ ਸੀ ਪਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਮਣੀ ਬਾਬੇ ਦੀ ਰਹਿਨਮਾਈ ਚ ਤੇ ਜਦੋਂ ਮੈਂ ਬਾਹਰ ਵੀ ਆਈਪੀ ਗੇਟ ਤੇ ਖੜਾ ਸੀ ਪਿੱਛੋਂ ਆ ਕੇ ਹਮਲਾ ਕਰਕੇ ਜਿਹੜਾ ਇੱਕ ਇੱਟ ਮਾਰ ਕੇ ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਪਰ ਮੇਰੇ ਸਾਥੀ ਆ ਜਾਣ ਕਰਨ ਮੌਕੇ ਤੇ ਭੱਜ ਗਏ ਤੇ ਹਮਲਾ ਕਰਨ ਤੇ ناکਾਮਯਾਬ ਰਹੇ ਜਿੰਨੀ ਕੁ ਸੱਟ ਮਾਰ ਸਕਦੇ ਜਿੰਨੀ ਕੁ ਮਾਰਤੀ ਉਹਨਾਂ ਨੇ ਤੇ ਕੌਣ ਹੈ ਜੀ ਜਿਸ ਵਿਅਕਤੀ ਦਾ ਤੁਸੀਂ ਨਾਮ ਲੈ ਰਹੇ ਹੋ ਕੌਣ ਹੈ ਜੀ ਉਹ ਇੱਕ ਨਸ਼ਾ ਤਸਕਰ ਹੈ ਭਗਵਾ ਪਾ ਕੇ ਰੱਖਦਾ ਹੈ ਸਾਰੀਆਂ ਪ੍ਰਸ਼ਾਦ ਵਾਲੀਆਂ ਦੁਕਾਨਾਂ ਤੇ ਇੱਥੇ ਨਸ਼ੇ ਦੀ ਤਸਕਰੀ ਕਰਾਂਦਾ ਹੈ ਸ਼ਰਧਾਲੂਆਂ ਦੀ ਲੁੱਟ ਕਰਦਾ ਹੈ ਤੇ ਜਾਲੀ ਪ੍ਰਸ਼ਾਦ ਵੇਚਦਾ ਹੈ ਡੜੇ ਕੱਟੇ ਦਾ ਧੰਦਾ ਜਿਹੜਾ ਤਲਕਲੀ ਮੋੜ ਦੇ ਇੱਕ ਮੰਦਿਰ ਤੇ ਧਰਮਸ਼ਾਲਾ ਬਣਾਈ ਹੋਈ ਹੈ ਉਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਕਰਦਾ ਹੈ ਜਦੋਂ ਹਮਲਾ ਹੋਇਆ ਤੁਸੀਂ ਉਸ ਸਮੇਂ ਕਿੱਥੇ ਸੀ ਮੈਂ ਕਾਲੀ ਮਾਤਾ ਮੰਦਰ ਵੀਆਈਪੀ ਗੇਟ ਤੇ ਬਾਹਰ ਖੜਾ ਸੀ ਜਦੋਂ ਹਮਲਾ ਹੋਇਆ ਤੇ ਵੱਲੋਂ ਹਮਲਾ ਕੀਤਾ ਗਿਆ ਉਹ ਇਕੱਲਾ ਸੀ ਜਾਂ ਉਸਦੇ ਨਹੀਂ ਨਹੀਂ ਉਹਦੇ ਨਾਲ 15 ਤੋਂ 20 ਵਿਅਕਤੀ ਸੀ ਜਿਹੜੇ ਇਕੱਠੇ ਹਮਲਾ ਕਰਨ ਆਏ ਬਾਕੀ ਜਿਹਨੇ ਜਿਹੜੇ ਹਮਲਾ ਕਰਨ ਤੋਂ ਬਾਅਦ ਉੱਥੋਂ ਮੌਕੇ ਤੋਂ ਭੱਜ ਗਏ ਦੇਖਿਆ ਗਿਆ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਉਹਨਾਂ ਨੇ ਕੀ ਕਿਹਾ ਜੀ ਕੋ ਗੱਲਬਾਤ ਹੋਈ ਹੈ ਦੇਖੋ ਪੁਲਿਸ ਪ੍ਰਸ਼ਾਸਨ ਨੇ ਆਪਣੀ ਕਾਰਵਾਈ ਕਰਨੀ ਹੈ ਜਿਹੜੀ ਜੋਲੀ ਜੀ ਸਾਡੀ ਕਾਰਵਾਈ ਬਣਦੀ ਹੈ ਉਹ ਅਸੀਂ ਆਪਣੀ ਫਿਜ਼ੀਕਲੀ ਉਹ ਕਾਰਵਾਈ ਜ਼ਰੂਰ ਅਮਲੇ ਚ ਲਿਆਵਾਂਗੇ ਟੋਟਲੀ ਪ੍ਰਸ਼ਾਸਨ ਦਾ ਫੇਲਰ ਸਾਬਤ ਹੋਇਆ ਇਹ ਕਿ ਸ਼ੈਕਟਰ ਹੈਗਾ ਇਹਨਾਂ ਨੂੰ ਕਿਸੇ ਦਾ ਕੋਈ ਸ਼ੈ ਹੈ ਬਿਨਾ ਸੈਕਟਰ ਤੋਂ ਇੰਨੀ ਵੱਡੀ ਗੱਲ ਕਰ ਜਾਣਾ ਕੌਣ ਹੈ ਤੇ ਯੂਨੀਵਰਸਟੀ ਕਰਨ ਕਰਨ ਇਹ ਪਹਿਲੀ ਗੱਲ ਇਹ ਉਹ ਸਕورٹی ਲਾਈਵ ਹੈ ਸਕورٹی ਦਾ ਇੱਕ ਬੰਦਾ ਨਹੀਂ ਆਇਆ ਜੋ ਕਾਰੰਟ ਹੋ ਰਿਹਾ ਸਕورٹی ਕਾਦੇ ਵਾਸਤੇ ਕਰੀ ਇੱਕ ਬੰਦਾ ਨਹੀਂ ਆਇਆ ਸਕورٹی ਦਾ ਇੱਕ ਬੰਦਾ ਵੀ ਆਇਆ ਹੋਵੇ ਸਕورٹی ਤੇ ਖੜੇ ਕੋਈ ਨਹੀਂ ਆਇਆ ਆ ਜਾਓ ਮਾੜਾ ਮੈਂ ਆ ਰਿਹਾ ਮਾੜਾ ਆਪਣੇ ਦਫਤਰ ਤੇ ਆਜਾ ਬਾਈ ਜਲਦੀ ਆਓ ਆਹ ਬੜਾ ਭੰਡ ਖਲਾਉਂਦਾ ਓਏ ਬਾਈ ਤੁਸੀਂ ਬੋਲੋ ਬ੍ਰਹਮਾਨੰਦ ਗਿਰੀ ਜੀ ਕੀ ਮਾਮਲਾ ਹੋਇਆ ਜੋ ਝੜਪ ਹੋਈ ਹੈ ਮੰਦਰ ਦੇ ਵਿੱਚ ਜਾਂ ਮੰਦਰ ਦੇ ਬਾਹਰ ਕੀ ਮਾਮਲਾ ਹੋਇਆ ਹੈ ਦੇਖੋ ਮੈਂ ਮੇਰੀ ਨੌਲੇਜ ਬਾਰਾ ਹੈ ਮੈਨੂੰ ਨਹੀਂ ਸੀ ਪਤਾ ਮੈਂ ਤਾਂ ਸਮੁੱਚੇ ਜਿਹੜੇ ਹਿੰਦੂ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ ਉਹਨਾਂ ਜਥੇਬੰਦੀਆਂ ਨਾਲ ਇਕੱਠਾ ਹੋਇਆ ਸੀ ਤੇ ਉਹੀ ਗੱਲਬਾਤ ਕਰਨ ਵਾਸਤੇ ਡੀਸੀ ਸਾਹਿਬ ਨੂੰ ਤੇ ਸ੍ਰੀ ਪੰਜਾਬ ਨੂੰ ਬੁਲਾ ਕੇ ਪਟਿਆਲਾ ਜਿਹੜਾ ਕਾਲੀ ਮਾਤਾ ਮੰਦਿਰ ਦਾ ਵਿਜ਼ਿਟ ਕਰਾਇਆ ਸੀ ਪਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਮਣੀ ਬਾਬੇ ਦੀ ਰਹਿਨਮਾਈ ਚ ਤੇ ਜਦੋਂ ਮੈਂ ਬਾਹਰ ਵੀ ਵੀਆਈਪੀ ਗੇਟ ਤੇ ਖੜਾ ਸੀ ਪਿੱਛੋਂ ਆ ਕੇ ਹਮਲਾ ਕਰਕੇ ਜਿਹੜਾ ਇੱਕ ਇੱਟ ਮਾਰ ਕੇ ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਪਰ ਮੇਰੇ ਸਾਥੀ ਆ ਜਾਣ ਕਰਨ ਮੌਕੇ ਤੇ ਭੱਜ ਗਏ ਤੇ ਹਮਲਾ ਕਰਨ ਤੇ ناکਾਮਯਾਬ ਰਹੇ ਜਿੰਨੀ ਕੁ ਸੱਟ ਮਾਰ ਸਕਦੇ ਜਿੰਨੀ ਕੁ ਮਾਰਤੀ ਉਹਨਾਂ ਨੇ ਤੇ ਕੌਣ ਹੈ ਜੀ ਜਿਸ ਵਿਅਕਤੀ ਦਾ ਤੁਸੀਂ ਨਾਮ ਲੈ ਰਹੇ ਹੋ ਕੌਣ ਹੈ ਜੀ ਉਹ ਇੱਕ ਨਸ਼ਾ ਤਸਕਰ ਹੈ ਭਗਵਾ ਪਾ ਕੇ ਰੱਖਦਾ ਸਾਰੀਆਂ ਪ੍ਰਸ਼ਾਦ ਵਾਲੀਆਂ ਦੁਕਾਨਾਂ ਤੇ ਇੱਥੇ ਨਕਸ਼ੇ ਦੀ ਤਸਕਰੀ ਕਰਾਂਦਾ ਹੈ ਸ਼ਰਧਾਲੂਆਂ ਦੀ ਲੁੱਟ ਕਰਦਾ ਹੈ ਤੇ ਜਾਲੀ ਪ੍ਰਸ਼ਾਦ ਵੇਚਦਾ ਹੈ ਡੜੇ ਸੱਟੇ ਦਾ ਧੰਦਾ ਜਿਹੜਾ ਤਵਕਲੀ ਮੋੜ ਦੇ ਇੱਕ ਮੰਦਿਰ ਤੇ ਧਰਮਸ਼ਾਲਾ ਬਣਾਈ ਹੋਈ ਹੈ ਉਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਕਰਦਾ ਜਦੋਂ ਹਮਲਾ ਹੋਇਆ ਤੁਸੀਂ ਉਸ ਸਮੇਂ ਕਿੱਥੇ ਸੀ ਮੈਂ ਕਾਲੀ ਮਾਤਾ ਮੰਦਿਰ ਵੀਆਈਪੀ ਗੇਟ ਤੇ ਬਾਹਰ ਖੜਾ ਸੀ ਜਦੋਂ ਹਮਲਾ ਹੋਇਆ ਤੇ ਵੱਲੋਂ ਹਮਲਾ ਕੀਤਾ ਗਿਆ ਉਹ ਇਕੱਲਾ ਸੀ ਜਾਂ ਉਸਦੇ ਨਹੀਂ ਨਹੀਂ ਉਹਦੇ ਨਾਲ 15 ਤੋਂ 20 ਵਿਅਕਤੀ ਸੀ ਜਿਹੜੇ ਇਕੱਠੇ ਹਮਲਾ ਕਰਨ ਆਏ ਬਾਕੀ ਜਿਹਨੇ ਜਿਹੜੇ ਹਮਲਾ ਕਰਨ ਤੋਂ ਬਾਅਦ ਉੱਥੋਂ ਮੌਕੇ ਤੋਂ ਭੱਜ ਗਏ ਦੇਖਿਆ ਗਿਆ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਉਹਨਾਂ ਨੇ ਕੀ ਕਿਹਾ ਜੀ ਕੋਈ ਗੱਲਬਾਤ ਹੋਈ ਹੈ ਦੇਖੋ ਪੁਲਿਸ ਪ੍ਰਸ਼ਾਸਨ ਨੇ ਆਪਣੀ ਕਾਰਵਾਈ ਕਰਨੀ ਹੈ ਜਿਹੜੀ ਜੋਲੀ ਜੀ ਸਾਡੀ ਕਾਰਵਾਈ ਬਣਦੀ ਹੈ ਉਹ ਅਸੀਂ ਆਪਣੀ ਫਿਜ਼ੀਕਲੀ ਉਹ ਕਾਰਵਾਈ ਜ਼ਰੂਰ ਅਮਲੇ ਚ ਲਿਆਵਾਂਗੇ जॾहिं बुल जे त ले आयो ਨਾ ਹੋਵੇ ਸੇਮ ਨਾ ਹੋਵੇ ਇਹ ਤਾਂ ਟੋਟਲੀ ਪ੍ਰਸ਼ਾਸਨ ਦਾ ਫੇਲਰ ਸਾਹਿਬ ਇੱਕ ਸ਼ੈਟਰ ਹੈਗਾ ਇਹਨਾਂ ਨੂੰ ਕਿਸੇ ਦਾ ਕੋਈ ਸ਼ੈ ਹੈ ਤੁਸੀਂ ਬਿਨਾ ਸੈਕਟਰ ਤੋਂ ਇੰਨੀ ਵੱਡੀ ਗੱਲ ਕਰ ਜਾਣਾ ਕੌਣ ਹੈ ਤੇ ਇਨਵੈਸਟੀਗੇਟ ਕਰਨ ਇਹ ਪਹਿਲੀ ਗੱਲ ਇਹ ਉਹ ਸਕਿਉਰਟੀ ਲਾਈਵ ਹੈ ਸਕਿਉਰਟੀ ਦਾ ਇੱਕ ਬੰਦਾ ਨਹੀਂ ਆਇਆ ਜੋ ਰਿਕਾਰਡ ਹੋ ਰਿਹਾ ਸਕਿਉਰਟੀ ਕਾਦੇ ਵਾਸਤੇ ਸਰਕਾਰ ਇੱਕ ਬੰਦਾ ਨਹੀਂ ਆਇਆ ਸਕਿਉਰਟੀ ਦਾ ਕੋਈ ਬੰਦਾ ਵੀ ਆਇਆ ਹੋਇਆ ਸਕਿਉਰਟੀ ਦੇ ਸਾਹਮਣੇ ਖੜੇ ਕੋਈ ਨਹੀਂ ਆਇਆ ਆ ਜਾਓ ਬਣਾ ਮੈਂ ਆ ਰਿਹਾ ਮੈਂ ਅਜਮ ਬਾਈ ਜਤਨ ਬਹੁਤ ਭੈਣ ਚੋਤੇ ਭੈਣ ਆ ਜਲਦੀ ਆਓ ਆ ਆਪਣਾ ਭੈਣ ਚਲਾਉਂਦਾ ਓਏ ਭਾਈ ਤੁਸੀਂ ਕਰੋ ਬ੍ਰਹਮਾਨੰਦ ਗਿਰੀ ਜੀ ਕੀ ਮਾਮਲਾ ਹੋਇਆ ਜੋ ਝੜਕ ਹੋਈ ਹੈ ਮੰਦਰ ਦੇ ਵਿੱਚ ਜਾਂ ਮੰਦਰ ਦੇ ਬਾਹਰ ਕੀ ਮਾਮਲਾ ਹੋਇਆ ਹੈ ਦੇਖੋ ਮੈਂ ਮੇਰੀ ਨੌਲੇਜ ਬਾਰਾ ਹੈ ਮੈਨੂੰ ਨਹੀਂ ਸੀ ਪਤਾ ਮੈਂ ਤਾਂ ਸਮੁੱਚੇ ਜਿਹੜੇ ਹਿੰਦੂ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ ਉਹਨਾਂ ਜਥੇਬੰਦੀਆਂ ਨਾਲ ਇਕੱਠਾ ਹੋਇਆ ਸੀ ਤੇ ਉਹੀ ਗੱਲਬਾਤ ਕਰਨ ਵਾਸਤੇ ਡੀਸੀ ਸਾਹਿਬ ਨੂੰ ਤੇ ਸ੍ਰੀ ਪਿਤਾਬ ਨੂੰ ਬੁਲਾ ਕੇ ਪਟਿਆਲਾ ਜਿਹੜਾ ਕਾਲੀ ਮਾਤਾ ਮੰਦਿਰ ਦਾ ਵਿਜ਼ਿਟ ਕਰਾਇਆ ਸੀ ਪਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਮਣੀ ਬਾਬੇ ਦੀ ਰਹਿਨਮਾਈ ਚ ਤੇ ਜਦੋਂ ਮੈਂ ਬਾਹਰ ਵੀ ਵੀਆਈਪੀ ਗੇਟ ਤੇ ਖੜਾ ਸੀ ਪਿੱਛੋਂ ਆ ਕੇ ਹਮਲਾ ਕਰਕੇ ਜਿਹੜਾ ਇੱਕ ਇੱਟ ਮਾਰ ਕੇ ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਪਰ ਮੇਰੇ ਸਾਥੀ ਆ ਜਾਣ ਕਰਨ ਮੌਕੇ ਤੇ ਭੱਜ ਗਏ ਤੇ ਹਮਲਾ ਕਰਨ ਤੇ ناکਾਮਯਾਬ ਰਹੇ ਜਿੰਨੀ ਕੁ ਸੱਟ ਮਾਰ ਸਕਦੇ ਜਿੰਨੀ ਕੁ ਮਾਰਤੀ ਉਹਨਾਂ ਨੇ ਤੇ ਕੌਣ ਹੈ ਜੀ ਜਿਸ ਵਿਅਕਤੀ ਦਾ ਤੁਸੀਂ ਨਾਮ ਲੈ ਰਹੇ ਹੋ ਕੌਣ ਹੈ ਜੀ ਉਹ ਇੱਕ ਨਸ਼ਾ ਤਸਕਰ ਹੈ ਭਗਵਾ ਪਾ ਕੇ ਰੱਖਦਾ ਸਾਰੀਆਂ ਪ੍ਰਸ਼ਾਦ ਵਾਲੀਆਂ ਦੁਕਾਨਾਂ ਤੇ ਇੱਥੇ ਨਕਸ਼ੇ ਦੀ ਤਸਕਰੀ ਕਰਾਂਦਾ ਹੈ ਸ਼ਰਧਾਲੂਆਂ ਦੀ ਲੁੱਟ ਕਰਦਾ ਹੈ ਤੇ ਜਾਲੀ ਪ੍ਰਸ਼ਾਦ ਵੇਚਦਾ ਹੈ ਡੜੇ ਸੱਟੇ ਦਾ ਧੰਦਾ ਜਿਹੜਾ ਤਵਕਲੀ ਮੋੜ ਦੇ ਇੱਕ ਮੰਦਿਰ ਤੇ ਧਰਮਸ਼ਾਲਾ ਬਣਾਈ ਹੋਈ ਹੈ ਉਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਕਰਦਾ ਜਦੋਂ ਹਮਲਾ ਹੋਇਆ ਤੁਸੀਂ ਉਸ ਸਮੇਂ ਕਿੱਥੇ ਸੀ ਮੈਂ ਕਾਲੀ ਮਾਤਾ ਮੰਦਿਰ ਵੀਆਈਪੀ ਗੇਟ ਤੇ ਬਾਹਰ ਖੜਾ ਸੀ ਜਦੋਂ ਹਮਲਾ ਹੋਇਆ ਤੇ ਵੱਲੋਂ ਹਮਲਾ ਕੀਤਾ ਗਿਆ ਉਹ ਇਕੱਲਾ ਸੀ ਜਾਂ ਉਸਦੇ ਨਹੀਂ ਨਹੀਂ ਉਹਦੇ ਨਾਲ 15 ਤੋਂ 20 ਵਿਅਕਤੀ ਸੀ ਜਿਹੜੇ ਇਕੱਠੇ ਹਮਲਾ ਕਰਨ ਆਏ ਬਾਕੀ ਜਿਹਨੇ ਜਿਹੜੇ ਹਮਲਾ ਕਰਨ ਤੋਂ ਬਾਅਦ ਉੱਥੋਂ ਮੌਕੇ ਤੇ ਭੱਜ ਗਏ ਦੇਖਿਆ ਗਿਆ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਉਹਨਾਂ ਨੇ ਕੀ ਕਿਹਾ ਜੀ ਤਾਂ ਗੱਲਬਾਤ ਹੋਈ ਹੈ ਦੇਖੋ ਪੁਲਿਸ ਪ੍ਰਸ਼ਾਸਨ ਨੇ ਆਪਣੀ ਕਾਰਵਾਈ ਕਰਨੀ ਹੈ ਜਿਹੜੀ ਜੋਲੀ ਜੀ ਸਾਡੀ ਕਾਰਵਾਈ ਬਣਦੀ ਹੈ ਉਹ ਅਸੀਂ ਆਪਣੀ ਫਿਜ਼ੀਕਲੀ ਉਹ ਕਾਰਵਾਈ ਜ਼ਰੂਰ ਅਮਲੇ ਚ ਲਿਆਵਾਂਗੇ बुले तुंहिंजी कागज़ा लॻे ਪ੍ਰਸ਼ਾਸਨ ਦਾ ਫੇਲਰ ਸਾਹਬੋ ਇਹ ਕਿ ਸ਼ੈਟਰ ਹੈਗਾ ਇਹਨਾਂ ਨੂੰ ਕਿਸੇ ਦਾ ਕੋਈ ਸ਼ੈ ਹੈ ਕਿ ਬਿਨਾ ਸੈਕਟਰ ਤੋਂ ਇੰਨੀ ਵੱਡੀ ਗੱਲ ਕਰ ਜਾਣਾ ਕੌਣ ਹੈ ਤੇ ਇਨਵੈਸਟਿਗੇਟ ਕਰਨ ਨਹੀਂ ਇਹ ਪਹਿਲੀ ਗੱਲ ਉਹ ਸਕਿਉਰਟੀ ਲਾਈਵ ਹੈ ਸਕਿਉਰਟੀ ਦਾ ਇੱਕ ਬੰਦਾ ਨਹੀਂ ਆਇਆ ਜੋ ਰਿਕਾਰਡ ਹੋ ਰਿਹਾ ਸਕਿਉਰਟੀ ਕਾਦੇ ਵਾਸਤੇ ਸਰਕਾਰ ਇੱਕ ਬੰਦਾ ਨਹੀਂ ਆਇਆ ਸਕਿਉਰਟੀ ਦਾ ਇੱਕ ਬੰਦਾ ਵੀ ਆਇਆ ਹੋਇਆ ਹੈ ਕੋਈ ਨਹੀਂ ਆਇਆ ਕੋਈ ਨਹੀਂ ਆਇਆ ਆ ਜائیو ਮਾੜਾ ਮੈਂ ਆ ਰਿਹਾ ਆਪਣਾ ਆਪਣੇ ਵੱਡੇ ਧੀਰੀ ਅਜਾਬ ਭਾਈ ਜਤੋਰਾ ਉਹ ਬਹੁਤ ਭੈਣ ਚੋਦੇ ਭਾਈ ਹਾ ਜਲਦੀ ਆਓ ਆਪਰਾ ਭੈਣ ਚੋਲਾਂਦਾ ਓਏ ਭਾਈ ਤੁਸਰ ਬੋਲ ਬ੍ਰਹਮਾਨੰਦ ਗਿਰੀ ਜੀ ਕੀ ਮਾਮਲਾ ਹੋਇਆ ਜੋ ਝੜਪ ਹੋਈ ਹੈ ਮੰਦਰ ਦੇ ਵਿੱਚ ਜਾਂ ਮੰਦਰ ਦੇ ਬਾਹਰ ਕੀ ਮਾਮਲਾ ਹੋਇਆ ਹੈ ਦੇਖੋ ਮੈਂ ਮੇਰੀ ਨੌਲੇਜ ਤੋਂ ਬਾਹਰ ਹੈ ਮੈਨੂੰ ਨਹੀਂ ਸੀ ਪਤਾ ਮੈਂ ਤਾਂ ਸਮੁੱਚੇ ਜਿਹੜੇ ਹਿੰਦੂ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ ਉਹਨਾਂ ਜਥੇਬੰਦੀਆਂ ਨਾਲ ਇਕੱਠਾ ਹੋਇਆ ਸੀ ਤੇ ਉਹੀ ਗੱਲਬਾਤ ਕਰਨ ਵਾਸਤੇ ਡੀਸੀ ਸਾਹਿਬ ਨੂੰ ਤੇ ਐਸਐਸਪੀ ਸਾਹਿਬ ਨੂੰ ਬੁਲਾ ਕੇ ਪਟਿਆਲਾ ਜਿਹੜਾ ਕਾਲੀ ਮਾਤਾ ਮੰਦਿਰ ਦਾ ਵਿਜ਼ਿਟ ਕਰਾਇਆ ਸੀ ਪਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਮਣੀ ਬਾਬੇ ਦੀ ਰਹਿਨਮਾਈ ਚ ਤੇ ਜਦੋਂ ਮੈਂ ਬਾਹਰ ਵੀ ਆਈਪੀ ਗੇਟ ਤੇ ਖੜਾ ਸੀ ਪਿੱਛੋਂ ਆ ਕੇ ਹਮਲਾ ਕਰਕੇ ਜਿਹੜਾ ਇੱਕ ਇੱਟ ਮਾਰ ਕੇ ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਪਰ ਮੇਰੇ ਸਾਥੀ ਆ ਜਾਣਕਾਰਨ ਮੌਕੇ ਤੇ ਭੱਜ ਗਏ ਤੇ ਹਮਲਾ ਕਰਨ ਦੇ ਨਾਕਾਮਯਾਬ ਰਹੇ ਹੈ ਜਿੰਨੀ ਕੁ ਸੱਟ ਮਾਰ ਸਕਦੇ ਜਿੰਨੀ ਕੁ ਮਾਰਤੀ ਉਹਨਾਂ ਨੇ ਕੌਣ ਹੈ ਜੀ ਜਿਸ ਵਿਅਕਤੀ ਦਾ ਤੁਸੀਂ ਨਾਮ ਲੈ ਰਹੇ ਹੋ ਕੌਣ ਹੈ ਜੀ ਇਹ ਇੱਕ ਨਸ਼ਾ ਤਸਕਰ ਹੈ ਭਗਵਾ ਪਾ ਕੇ ਰੱਖਦਾ ਸਾਰੀਆਂ ਪ੍ਰਸ਼ਾਦ ਵਾਲੀਆਂ ਦੁਕਾਨਾਂ ਤੇ ਇੱਥੇ ਨਸ਼ੇ ਦੀ ਤਸਕਰੀ ਕਰਾਂਦਾ ਹੈ ਸ਼ਰਧਾਲੂਆਂ ਦੀ ਲੁੱਟ ਕਰਦਾ ਹੈ ਤੇ ਜਾਲੀ ਪ੍ਰਸ਼ਾਦ ਵੇਚਦਾ ਹੈ ਡੜੇ ਕੱਟੇ ਦਾ ਧੰਦਾ ਜਿਹੜਾ ਤਲਕਲੀ ਮੋੜ ਦੇ ਇੱਕ ਮੰਦਿਰ ਤੇ ਧਰਮਸ਼ਾਲਾ ਬਣਾਈ ਹੋਈ ਹੈ ਉਹਦੇ ਵਿੱਚ ਬਹੁਤ ਵੱਡੇ ਪੱਦਰ ਤੇ ਕਰਦਾ ਜਦੋਂ ਹਮਲਾ ਹੋਇਆ ਤੁਸੀਂ ਉਸ ਸਮੇਂ ਕਿੱਥੇ ਸੀ ਮੈਂ ਕਾਲੀ ਮਾਤਾ ਮੰਦਿਰ ਵੀਆਈਪੀ ਗੇਟ ਤੇ ਬਾਹਰ ਖੜਾ ਸੀ ਜਦੋਂ ਹਮਲਾ ਹੋਇਆ ਤੇ ਤੁਹਾਨੂੰ ਹਮਲਾ ਕਿੱਥਾ ਗਿਆ ਉਹ ਇਕੱਲਾ ਸੀ ਜਾਂ ਉਸਦੇ ਨਹੀਂ ਨਹੀਂ ਉਹਦੇ ਨਾਲ 15 ਤੋਂ 20 ਵਿਅਕਤੀ ਸੀ ਜਿਹੜੇ ਇਕੱਠੇ ਹਮਲਾ ਕਰਨ ਆਏ ਬਾਕੀ ਜਿਹਨੇ ਜਿਹੜੇ ਆ ਹਮਲਾ ਕਰਨ ਤੋਂ ਬਾਅਦ ਉੱਥੋਂ ਮੌਕੇ ਤੇ ਭੱਜ ਗਏ ਦੇਖਿਆ ਗਿਆ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਉਹਨਾਂ ਨੇ ਕੀ ਕਿਹਾ ਜੀ ਕੋ ਗੱਲਬਾਤ ਹੋਈ ਹੈ ਦੇਖੋ ਪੁਲਿਸ ਪ੍ਰਸ਼ਾਸਨ ਨੇ ਆਪਣੀ ਕਾਰਵਾਈ ਕਰਨੀ ਹੈ ਜਿਹੜੀ ਜੋਲੀ ਜੀ ਸਾਡੀ ਕਾਰਵਾਈ ਬਣਦੀ ਹੈ ਉਹ ਅਸੀਂ ਆਪਣੀ ਫਿਜ਼ੀਕਲੀ ਉਹ ਕਾਰਵਾਈ ਜ਼ਰੂਰ ਅਮਲੇ ਚ ਲਿਆਵਾਂਗੇ ਕਾਲੇ ਬੈਂਦਾ ਲੜਿਆ ਕੋਈ ਨਹੀਂ ਉਸੇ ਬੈਠਾ ਬਹੁਤ ਸਾਈਡ ਤੇ ਬੈਠਾ ਚੱਲ ਲੈ ਬੋਲਾ ਲੈ ਤੁਸੀਂ ਆਪਣੇ ਕਾਗਜ਼ ਲੈ ਕੇ ਆਓ ਅੱਜ ਆਇਆ ਤੁਸੀਂ ਜੀ ਦੰਤੜੀ ਸ਼ੈਮ ਨਾ ਹੋਵੇ ਇਹ ਤਾਂ ਟੋਟਲੀ ਪ੍ਰਸ਼ਾਸਨ ਦਾ ਫੇਲਰ ਸਾਹਿਬ ਇਹ ਕਿ ਸੈਕਟਰ ਹੈਗਾ ਇਹਨਾਂ ਨੂੰ ਕਿਸੇ ਦਾ ਕੋਈ ਸ਼ੈ ਹੈ ਕਿ ਬਿਨਾ ਸੈਕਟਰ ਤੋਂ ਇੰਨੀ ਵੱਡੀ ਗੱਲ ਕਰ ਜਾਣਾ ਕੌਣ ਹੈ ਤੇ ਇਨਵੈਸਟਿਗੇਟ ਕਰਨ ਨਹੀਂ ਪਹਿਲੀ ਗੱਲ ਇਹ ਵੀ ਸਕਿਉਰਟੀ ਲਾਈਵ ਹੈ ਸਕਿਉਰਟੀ ਦਾ ਇੱਕ ਬੰਦਾ ਨਹੀਂ ਆਇਆ ਜੋ ਕਾਰਡ ਹੋ ਰਿਹਾ ਸਕਿਉਰਟੀ ਕਹਿੰਦੇ ਵਾਸਤੇ ਸਰਕਾਰ ਇੱਕ ਬੰਦਾ ਨਹੀਂ ਆਇਆ ਸਕਿਉਰਟੀ ਦਾ ਇੱਕ ਬੰਦਾ ਵੀ ਆਇਆ ਹੋਇਆ ਉਹ ਖੜੇ ਕੋਈ ਨਹੀਂ ਆਇਆ ਕੋਈ ਨਹੀਂ ਆਇਆ ਆ ਜਾਓ ਮਾੜਾ ਮੈਂ ਆ ਰਿਹਾ ਮੈਂ ਆਪਾਂ ਕਰਿਆ ਆਪਣੇ ਡਾਕਟਰ ਦੇ ਕੋਲ ਆਜਾ ਮੈਂ ਜਤੋ ਜੋ ਬਹੁਤ ਬੈਂਟ ਚੋਤੇ ਭੈਣ ਆਜਾ ਜਲਦੀ ਆਓ ਆਖੜਾ ਭੈਣ ਖਲਾਂਦਾ ਓਏ ਭਾਈ ਤੁਸੀਂ ਬੋਲੋ ਬ੍ਰਹਮਾਨੰਦ ਗਿਰੀ ਜੀ ਕੀ ਮਾਮਲਾ ਹੋਇਆ ਜੋ ਝੜਕ ਪਈ ਹੈ ਮੰਦਰ ਦੇ ਵਿੱਚ ਜਾਂ ਮੰਦਰ ਦੇ ਬਾਹਰ ਕੀ ਮਾਮਲਾ ਹੋਇਆ ਹੈ ਦੇਖੋ ਮੈਂ ਮੇਰੀ ਨੌਲੇਜ ਬਾਰਾ ਹੈ ਮੈਨੂੰ ਨਹੀਂ ਸੀ ਪਤਾ ਮੈਂ ਤਾਂ ਸਮੁੱਚੇ ਜਿਹੜੇ ਹਿੰਦੂ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ ਉਹਨਾਂ ਜਥੇਬੰਦੀਆਂ ਨਾਲ ਇਕੱਠਾ ਹੋਇਆ ਸੀ ਤੇ ਉਹੀ ਗੱਲਬਾਤ ਕਰਨ ਵਾਸਤੇ ਡੀਸੀ ਸਾਹਿਬ ਨੂੰ ਤੇ ਪੰਜਾਬ ਨੂੰ ਬੁਲਾ ਕੇ ਪਟਿਆਲਾ ਜਿਹੜਾ ਕਾਲੀ ਮਾਤਾ ਮੰਦਿਰ ਦਾ ਵਿਜ਼ਿਟ ਕਰਾਇਆ ਸੀ ਪਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਮਣੀ ਬਾਬੇ ਦੀ ਰਹਿਨਮਾਈ ਚ ਤੇ ਜਦੋਂ ਮੈਂ ਬਾਹਰ ਵੀ ਵੀਆਈਪੀ ਗੇਟ ਤੇ ਖੜਾ ਸੀ ਪਿੱਛੋਂ ਆ ਕੇ ਹਮਲਾ ਕਰਕੇ ਜਿਹੜਾ ਇੱਕ ਇੱਟ ਮਾਰ ਕੇ ਜਾਨਲੇਵਾ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਪਰ ਮੇਰੇ ਸਾਥੀ ਆ ਜਾਣ ਕਰਨ ਮੌਕੇ ਤੇ ਭੱਜ ਗਏ ਤੇ ਹਮਲਾ ਕਰਨ ਦੇ ناکਾਮਯਾਬ ਰਹੇ ਜਿੰਨੀ ਕੁ ਸੱਟ ਮਾਰ ਸਕਦੇ ਜਿੰਨੀ ਕੁ ਮਾਰਤੀ ਉਹਨਾਂ ਨੇ ਤੇ ਕੌਣ ਹੈ ਜੀ ਜਿਸ ਵਿਅਕਤੀ ਦਾ ਤੁਸੀਂ ਨਾਮ ਲੈ ਰਹੇ ਹੋ ਕੌਣ ਹੈ ਜੀ ਉਹ ਇੱਕ ਨਸ਼ਾ ਤਸਕਰ ਹੈ ਭਗਵਾ ਪਾ ਕੇ ਰੱਖਦਾ ਸਾਰੀਆਂ ਪ੍ਰਸ਼ਾਦ ਵਾਲੀਆਂ ਦੁਕਾਨਾਂ ਤੇ ਇੱਥੇ ਨਕਸ਼ੇ ਦੀ ਤਸਕਰੀ ਕਰਾਂਦਾ ਹੈ ਸ਼ਰਧਾਲੂਆਂ ਦੀ ਲੁੱਟ ਕਰਦਾ ਹੈ ਤੇ ਜਾਲੀ ਪ੍ਰਸ਼ਾਦ ਵੇਚਦਾ ਹੈ ਡੜੇ ਸੱਟੇ ਦਾ ਧੰਦਾ ਜਿਹੜਾ ਤਵਕਲੀ ਮੋੜ ਦੇ ਇੱਕ ਮੰਦਿਰ ਤੇ ਧਰਮਸ਼ਾਲਾ ਬਣਾਈ ਹੋਈ ਹੈ ਉਹਦੇ ਵਿੱਚ ਬਹੁਤ ਵੱਡੇ ਪੱਧਰ ਤੇ ਕਰਦਾ ਜਦੋਂ ਹਮਲਾ ਹੋਇਆ ਤੁਸੀਂ ਉਸ ਸਮੇਂ ਕਿੱਥੇ ਸੀ ਮੈਂ ਕਾਲੀ ਮਾਤਾ ਮੰਦਿਰ ਵੀਆਈਪੀ ਗੇਟ ਤੇ ਬਾਹਰ ਖੜਾ ਸੀ ਜਦੋਂ ਹਮਲਾ ਹੋਇਆ ਤੇ ਵੱਲੋਂ ਹਮਲਾ ਕਿੱਥਾ ਗਿਆ ਉਹ ਇਕੱਲਾ ਸੀ ਜਾਂ ਉਸਦੇ ਨਹੀਂ ਨਹੀਂ ਉਹਦੇ ਨਾਲ 15 ਤੋਂ 20 ਵਿਅਕਤੀ ਸੀ ਜਿਹੜੇ ਇਕੱਠੇ ਹਮਲਾ ਕਰਨ ਆਏ ਬਾਕੀ ਜਿਹਨੇ ਜਿਹੜੇ ਹਮਲਾ ਕਰਨ ਤੋਂ ਬਾਅਦ ਉੱਥੋਂ ਮੌਕੇ ਤੋਂ ਭੱਜ ਗਏ ਦੇਖਿਆ ਗਿਆ ਪੁਲਿਸ ਪ੍ਰਸ਼ਾਸਨੀ ਮੌਕੇ ਤੇ ਪਹੁੰਚਿਆ ਉਹਨਾਂ ਨੇ ਕੀ ਕਿਹਾ ਜੀ ਕੋਈ ਗੱਲਬਾਤ ਹੋਈ ਹੈ ਦੇਖੋ ਪੁਲਿਸ ਪ੍ਰਸ਼ਾਸਨ ਨੇ